ਸੌਕਸ, ਨਵੀਂ ਡਰੈਸ, ਨਵੇਂ ਰਿਬਨ। ਮਾਮਾ, ਹੁਣ ਤੁਸੀਂ ਦੱਸਾਂ ਕੀ ਕਰਨਾ?
ਕੀ ਕਰਨਾ?
ਜੈਸੀ।
ਤੇ ਤੂੰ ਨਿੱਕਰ ਦੀ ਪਾ ਗਿਆ, ਤੈਨੂੰ ਨੀ ਪਤਾ ਜਾਣਾ ਕਿਤੇ।
ਐਡੀਡਾਸ ਆ, ਬਕਵਾਸ ਨਹੀਂ ਮਾਰਨੀ।
ਐਡੀਡਾਸ ਐਪੀ।
ਦੱਸਤਾ ਹੀ ਬਾਈ, ਦੱਸੀ ਗਰਮ ਆਣਾ ਇਹਨਾਂ।
ਤੂੰ ਤਾਂ ਨੀਤ ਹੀ ਮੋਣੀ ਨਹੀਂ।
ਮੈਨੂੰ ਕੀ ਖਾਈ ਜਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸੁਣਿਆ ਸੀ ਕੁੜੀਆਂ ਗਊ ਹੁੰਦੀਆਂ, ਪਰ ਐਵੇਂ ਦੀਆਂ ਗਊ ਨਾ ਹੋਣ, ਪਰ ਹੁੰਦੀਆਂ ਵੀ ਐਵੇਂ ਦੀਆਂ ਹੀ ਆ। ਸਾਰੇ ਟੱਬਰ ਨੂੰ ਅੱਗੇ ਲਾਈ ਰੱਖਦੀ, ਸਾਰੇ ਟੱਬਰ ਨੂੰ ਇਹ ਅੱਗੇ ਤੌਬਾ ਤੌਬਾ ਕਰਾਈ ਰੱਖਦੀ, ਤੌਬਾ ਤੌਬਾ। ਆ ਜਾਣਾ ਸਕੂਲ?
ਉੱਥੇ ਕਿਹੜਾ ਰਾਤ ਰਹਿਣੀ, ਉਹ ਮੋੜੀ ਆਉਣਾ।
ਦੂਰ ਰਾਤ ਰਹਿਣੀ ਉੱਥੇ। ਤੂੰ ਕਦੋਂ ਮੁੜਨਾ?
ਮੈਂ ਅੱਜ ਸ਼ਾਮ।
ਤੇਰੀ ਮੰਮੀ ਇੰਨੀ ਮੋਟੀ ਤੇ ਤੂੰ ਪਤਲੀ।
ਮੰਮੀ ਮੋਟੇ ਹੁੰਦੀ।
ਮੰਮੀ ਮੋਟੀਆਂ ਹੁੰਦੀਆਂ। ਆ ਵੀ ਮੋਟੀ ਮੰਮੀ।
ਨਵੇਂ ਬੂਟ, ਨਵੀਆਂ ਸੌਕਸ, ਨਵੀਂ ਡਰੈਸ, ਨਵੇਂ ਰਿਬਨ। ਮਾਮਾ, ਹੁਣ ਤੁਸੀਂ ਦੱਸਾਂ ਕੀ ਕਰਨਾ?
ਕੀ ਕਰਨਾ?
ਜੈਸੀ। ਜੈਸੀ ਕਰੋ ਮਾਮਾ।
ਫੜ ਕੇ ਕੱਢ ਖਾਂ। ਜੱਟਾਂ ਦਾ ਧੌਣ ਚ ਕਿੱਲਾ ਨਹੀਂ ਮਾਰਾ ਕੱਢਦਾ ਕੋਈ, ਜੱਟਾਂ ਦਾ ਧੌਣ ਚ ਕਿੱਲਾ ਨਹੀਂ ਕੱਢ ਸਕਦਾ ਕੋਈ ਮਾਰਾ।
ਇਹ ਕਿੱਥੇ ਆ?
ਕਿੱਲਾ ਕੱਢਣ ਵਾਲਾ ਸੱਚੀ।
ਆ ਰੁਕ ਗਿਆ ਗੁਰੂਆ ਮੇਰਾ।
ਕੱਢਤੀ ਇਹਨੇ ਫਿਰ।
ਆ ਵੇ ਸਾਹ ਰੁਕਿਆ ਵੇ।
ਅੱਗੇ।
ਐਡੇ ਪਖੰਡ, ਐਡੇ ਪਖੰਡ ਕੋਈ।
ਇਹ ਚਾਰ ਪੰਜ ਪਖੰਡੀ ਬੰਦੇ ਤੇ।
ਕੌਣ?
ਤੂੰ, ਹੋਰ ਕੌਣ?
ਤੇ ਤੂੰ ਨਿੱਕਰ ਦੀ ਪਾ ਗਿਆ, ਤੈਨੂੰ ਨੀ ਪਤਾ ਜਾਣਾ ਕਿਤੇ।
ਐਡੀਡਾਸ ਆ, ਬਕਵਾਸ ਨਹੀਂ ਮਾਰਨੀ।
ਐਡੀਡਾਸ, ਐਪੀ ਬੱਸ ਲਿਖਿਆ ਹੋਇਆ ਪੁੱਠਾ, ਐਪੀ ਬੱਸ।
ਐਡੀਡਾਸ ਆ ਐਥਲੀਟ, ਮੈਂ ਉਹ ਆ ਐਥਲੀਟ, ਬਕਵਾਸ ਨਹੀਂ ਮਾਰਨੀ ਗੱਲ।
ਨਹੀਂ, ਕੀ ਕੀ ਐਥਲੀਟ ਗੇਮਾਂ ਐਥਲੀਟ ਕਰਦਾ ਕੀ ਹੈ?
ਜਗਰਾਜ ਮਾਮੀ ਕੋਲੋਂ ਚਾਹ ਫੜ ਲਿਆ।
ਦੰਦਾਂ ਵਾਲਾ ਟਰੱਕ ਖਿੱਚਦਾ।
ਆਹੋ।
ਦੰਦਾਂ ਟਰੱਕ ਖਿੱਚਦਾ।
ਉਹ ਵਿੱਚੋਂ ਦੀ ਰੱਸੀ ਲੱਗ ਗਿਆ ਤੇ ਨਹੀਂ ਫਿਰ। ਕਹਿੰਦਾ ਬਾਈ, ਜਿਹੜੀ ਆਪ ਕੋਲ ਸਕੋਰਪੀਓ ਦੇ ਲਾਏ ਵਧੀਆ ਲੱਗਦੇ ਕਬਾੜ ਲੱਗ। ਇਹ ਵੀ ਸਾਡੀ ਚੁਆਇਸ ਨਹੀਂ ਗੀ, ਇਹ ਜਿਹਨਾਂ ਦੀ ਚੁਆਇਸ ਆ ਉਹਨੂੰ ਲਾਹਨਤ ਪਾਓ, ਮੋਟੇ ਨੂੰ ਮੈਸੇਜ ਕਰੋ, ਸਰੋਵਰ ਨੂੰ ਵੀ ਕਰ ਸਕਦੇ ਜੀ ਵੈਸੇ ਤੁਸੀਂ, ਪਰ ਕਬਾੜ ਦੀ ਕਹਿਣਾ ਵੀਰ, ਚੀਜ਼ ਸਾਡੀ ਆਪਦੀ ਆ।
ਸ਼ਨੀਵਾਰ।
ਮਾੜਾ ਬੰਦਾ ਐਸੀ ਅਟੈਕ ਕਰਦਾ ਫਿਰਦਾ ਲੋਕਾਂ ਦੇ।
ਇੱਕ ਮੈਂ ਹੀ ਤੁਹਾਡੇ ਤੋਂ ਸੋਹਣਾ, ਜੈਲਸ ਕਰਦੇ ਮੂੰਹ ਸੜਨਾ ਚਾਹੁੰਦਾ ਮੇਰਾ ਮਾਤਾ ਵੇਖ ਲਓ।
ਸ਼ਨੀਵਾਰ।
ਮੂੰਹ ਨਹੀਂ ਤੇਰੇ ਮੁੱਛਾਂ ਸਾੜਾ ਚੂਹੇ ਮੁੱਛਾਂ ਹੀ ਵਾਲੀਆਂ।
ਮੈਂ ਕੱਲ ਮੈਨੂੰ ਆਪ ਕਿਹਾ ਸੀ ਉਹਨੇ।
ਓਏ, ਕਰੰਟ ਪਿਆ ਏ।
ਜਿਹੜਾ ਉਹ ਰੂਬੀ ਤੇ ਲੱਗਾ ਉੱਥੇ।
ਕਿਉਂ ਤੂੰ ਕੱਢੀ ਜਾਂਦਾ ਮੋਰੇ?
ਉਹੀ ਤਾਂ ਗੱਲ ਆ ਹੈ।
ਕਹਿੰਦਾ ਮੁੱਛਾਂ ਬਹੁਤ ਵਧੀਆ ਹੋਈਆਂ ਤੇਰੀਆਂ, ਮੈਨੂੰ ਕਹਿੰਦਾ।
ਓਏ ਮੇਰੇ ਜੇ ਤੇਜ਼ਾਬ
ਜੋ Guggu.
ਤੇ ਲਾਈ ਜਾ, ਮੈਨੂੰ ਕੀ ਲੱਗੇ।
ਮੈਂ ਕਿਹਾ ਕੱਢ ਸਕਦੇ।
ਉਹ ਹੀ ਜੱਗੇ ਪੈਂਟ ਪਾਰਟੀ।
ਆਹੋ, ਉਹਦਾ ਕੀ ਵਿਚਾਰੇ ਦਾ।
ਉਹ ਹੀ ਹੋਰ।
ਚੱਲ ਚੱਲ ਵੀਰ ਨਹੀਂ।
ਮੈਂ ਨਹੀਂ ਗਾਉਣਾ।
ਚੱਲ ਯੋ ਯੋ ਸਨੋਵਰ ਬਲ।
ਅੱਜ ਸਾਂਗ ਕਢਾ ਕੇ ਨਹੀਂ ਯਾਰ, ਮੈਂ ਨਹੀਂ ਗਾਉਣਾ, ਬੰਦ ਕਰ।
ਗਾ ਤਾਂ ਸਹੀ, ਗਾ ਦੇ ਤੂੰ। ਗੱਡੀ ਚ ਪਾਵਾਂ ਫਿਰ?
ਗੱਡੀ ਬਹਿ ਗਾਉਂਦਾ।
ਚੱਲ ਬਹਿ ਗੱਡੀ 'ਚ।
ਇਹ ਗਰਮਾ ਤੈਨੂੰ ਮੈਂ ਦੱਸਤਾ ਹੀ ਬਾਈ, ਦੱਸੀ ਗਰਮਾ ਨਾ ਇਹਨਾਂ।
ਤੂੰ ਤਾਂ ਨੀਤ ਹੀ ਪਾਉਣੀ ਨਹੀਂ।
ਮੈਨੂੰ ਕੀ ਖਾਈ ਜਾ ਹੁਣ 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 ਸੁੱਟ ਪਾਣੀ ਅੰਦਰ। ਮੈਂ ਕਹੀ ਜਾ ਨਾ ਗਰਮਾ, ਮੈਨੂੰ ਪਤਾ ਨਾ ਇਹ ਠੰਡਾ ਨਹੀਂ ਹੁੰਦਾ ਛੇਤੀ। ਹਾਂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।